ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਬੂਹ ਆ ਜਾਂਦਾ ਸੱਜਣੋ, ਤਹਿਸੀਲ ਆ ਜਾਂਦੀ ਆ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ। ਤੇ ਵੱਡੇ ਹਾਈਵੇ ਦੇ ਉੱਤੇ ਹੀ ਤਕਰੀਬਨ ਜਿਹੜੇ ਭੈਣਾਂ ਭਰਾ ਅੰਮ੍ਰਿਤਸਰ ਨੂੰ ਮੰਨ ਲਓ ਵੀ ਸਫ਼ਰ ਆਪਣਾ ਤੈਅ ਕਰਦੇ ਆ ਤਾਂ ਉੱਤੇ ਬੋਰਡ ਆ ਜਾਂਦਾ ਬੂਹ ਪਿੰਡ ਦਾ। ਹਰੀਕਿਆਂ ਥਾਣੀ ਮੰਨ ਕੇ ਚੱਲੋ ਜਦੋਂ ਆਪਾਂ ਪੱਟੀ ਰੋਡ ਨੂੰ ਜਾਂਦੇ ਆ, ਉੱਥੋਂ ਵੀ ਸੜਕ ਨਿਕਲਦੀ ਆ ਬੂਹ ਨੂੰ ਤੇ ਰੋਡ ਦੇ ਉੱਤੋਂ ਵੀ ਮੰਨ ਲਓ ਕਿ ਸੜਕ ਬੂਹ ਪਿੰਡ ਦਾ ਆ ਜਾਂਦੀ ਹੈ। ਨੰਬਰ ਸਕਰੀਨ ਦਾ ਵੀਰ ਦਾ ਸਕਰੀਨ ਤੇ ਚਲਾਵਾਂਗੇ। ਤੇ ਇਸ ਵੇਲੇ ਤੁਹਾਨੂੰ ਘਰੇਲੂ ਪਰਿਵਾਰ ਕੋਲੇ ਇੱਕ ਵਹਿੜ ਜਿਹੜੀ ਵਿਕਰੀ ਵਾਲੀ ਵਿਕਾਊ ਆ ਸੱਜਣੋ। ਕਿਹੜਾ ਸੂਆ ਸੂੰਦੀ ਆ, ਕਿੰਨਾ ਦੁੱਧ ਦਾ ਰਿਕਾਰਡ ਰਿਹਾ, ਘਰੇ ਹੀ ਵੀਰ ਦੀ ਚੋਈ ਦੇਖੀ ਭਾਲੀ ਵਹਿੜ ਇਸ ਵੇਲੇ ਵਿਕਰੀ ਲਈ ਹਾਜ਼ਰ ਤੇ ਗੱਲਬਾਤ ਆਪਾਂ ਮਾਲਕ ਨਾਲ ਕਰਦੇ ਆਂ, ਕਰਕੇ ਤਸੱਲੀ ਕਰਿਓ ਖਰੀਦਦਾਰੀ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਮੇਰਾ ਭਰਾ?
ਠੀਕ ਠਾਕ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਤੇ ਵੀਰ ਦਾ ਨਾਂ?
ਰੇਸ਼ਮ ਸਿੰਘ।
ਸਨ ਆਫ ਵੀਰੇ?
ਕਰਨੈਲ ਸਿੰਘ।
ਕਰਨੈਲ ਸਿੰਘ।
ਹਾਂਜੀ।
ਪਿੰਡ ਮੇਰੇ ਵੀਰ ਦਾ?
ਪਿੰਡ ਬੂਹ।
ਬੂਹ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਆ ਗਿਆ।
ਹਾਂਜੀ, ਹਾਂਜੀ।
ਨੰਬਰ ਵੀਰੇ ਆਪਣਾ?
94654 79978।
ਇੱਕ ਵਾਰੀ ਹੋਰ ਰਿਪੀਟ ਕਰੀਏ।
94654 79978।
ਇਹ ਗਾਂ ਆਪਣੇ ਘਰ ਦੀ ਹੈ ਵੀਰੇ?
ਹਾਂਜੀ, ਘਰ ਦੀ, ਘਰ ਦੀ।
ਕਿਹੜਾ ਸੂਆ ਸੂ?
ਇਹ ਤੀਜੇ ਸੂਏ ਸੂਣੀ ਜੀ ਹੁਣ।
ਆਪਣੇ ਕੋਲੇ ਘਰੇ ਹੀ?
ਹਾਂਜੀ, ਹਾਂਜੀ।
ਵੱਛੀ ਪਾਲੀ ਆ ਘਰੇ ਹੀ?
ਵੱਛੀ ਪਾਲੀ, ਹਾਂਜੀ, ਵੱਛੀ।
ਤੀਜਾ ਸੂਆ ਸੂ।
ਹਾਂਜੀ, ਹਾਂਜੀ।
ਦੁੱਧ ਦਾ ਕੀ ਰਿਕਾਰਡ ਰਿਹਾ ਵੀਰੇ?
ਦੁੱਧ ਪਿਛਲੇ ਸੂਏ ਅਸੀਂ 36 ਕਿਲੋ ਚੋਇਆ ਜੀ।
36 ਕਿਲੋ ਚੋਇਆ ਤੇ ਆਪਣੇ ਮਸ਼ੀਨ ਨਾਲ ਚੋਂਦਾ ਰਿਹਾ ਕਿ?
ਮਸ਼ੀਨ ਨਾਲ, ਮਸ਼ੀਨ ਨਾਲ ਜੀ।
ਵੀ ਮਸ਼ੀਨ ਨਾਲ ਚੋਂਦੇ ਰਹੇ ਆ।
ਹਾਂਜੀ, ਹਾਂਜੀ।
ਤੇ ਬੰਦਾ ਹੱਥੀਂ ਚਵਾਈ ਵੀ ਕਰ ਸਕਦਾ, ਥਣ ਹੱਥ ਵਾਲਾ ਵੀ ਆ।
ਕਰ ਸਕਦਾ, ਕਰ ਸਕਦਾ। ਹਾਂਜੀ, ਹਾਂਜੀ।
ਤੇ 36 ਕਿਲੋ ਦੁੱਧ ਦਿੱਤਾ ਇਹਨੇ ਕਰਮਾਂ ਵਾਲੀ ਨੇ।
ਹਾਂਜੀ, ਹਾਂਜੀ।
ਇੰਨੇ ਮਾਲ ਦੇ ਵਿੱਚ, ਮਾਲ ਵੀ ਬਹੁਤ ਆ ਤੇਰੇ ਕੋਲੇ, ਹਨਾ? ਤੇ ਜੇ ਚੰਗਾ ਕੋਈ ਬੰਦਾ ਸਾਂਭੇ ਦੁੱਧ ਵੱਧ ਕੱਢ ਸਕਦੀ ਆ।
ਕਰ ਸਕਦੀ, ਕਰ ਸਕਦੀ।
ਗਾਂ ਬਹੁਤ ਵੱਡੀ ਹੈ ਨਾ?
ਹਾਂਜੀ, ਹਾਂਜੀ।
ਰੇਲ ਗੱਡੀ ਦੇ ਇੰਜਣ ਜੱਡੀ ਆ।
ਹਾਂਜੀ, ਹਾਂਜੀ।
ਤੇ ਹੁਣ ਦਿਨ ਇਹਦੇ ਕਿੰਨੇ ਪਏ ਆ?
ਦਿਨ ਇਹਦੇ 5 ਤੋਂ 6 ਦਿਨ ਲੈ ਜੂਗੀ।
5 ਤੋਂ 6 ਦਿਨ, ਹਫਤਾ ਮੰਨ ਲਈਏ?
ਹਾਂਜੀ, ਹਫਤਾ ਹੀ, ਹਫਤਾ ਜੀ।
ਓਕੇ ਰਿਪੋਰਟ ਆ, ਹਨਾ? ਤੇ ਜਿਵੇਂ ਵੀਰੇ ਹੁਣ ਇਹ ਮੰਨ ਕੇ ਚੱਲ ਥਣਾਂ ਥੁਣਾ ਲਿਓ ਤੇ ਭਾਰ ਭੂਰ ਲਓ, ਆਪਣੀ ਤਾਂ ਬਾਹਰ ਬੱਧੀ ਆ, ਬੇਫਿਕਰੀ ਆ, ਹਨਾ?
ਐ ਓਕੇ ਆ। ਹਾਂਜੀ, ਹਾਂਜੀ, ਕੋਈ ਗੱਲ।
ਵੀ ਕੋਈ ਨੁਕਸ ਇੱਕ ਪੈਸੇ ਦਾ ਨਹੀਂ ਨਾ?
ਨਹੀਂ ਜੀ, ਨਹੀਂ ਜੀ।
ਗਰੰਟੀ ਵਾਲੀ?
Full guarantee.
ਕੱਢੀਂ ਬਾਹਰ, ਤੋਰ ਕਰਾ ਚੱਲ ਜੀ। ਸੱਜਣੋ, ਜਿਵੇਂ ਮੈਂ ਤੁਹਾਨੂੰ ਗੱਲ ਦੱਸੀ ਆ ਨਾ ਵੀ ਬਹੁਤ ਵੱਡੀ ਵਹਿੜ ਆ ਤੇ ਮਾਲ 'ਚ ਜਾਊਗੀ, ਕਿਉਂਕਿ ਮਾਲ 'ਚੋਂ ਇੱਥੇ ਲਿਆਂਦੀ ਆ। ਵੇਖੋ, ਤੇ ਲੇਵਾ ਦਾ ਨਾ ਕਰਮ ਵਾਲੀ ਤੁਹਾਨੂੰ ਢਿੱਲਾਂ ਢੁੱਲਾਂ ਦੱਸਦੀਆਂ ਹੋਣਗੀਆਂ ਇਹਦੀਆਂ ਵੀ ਇਹ ਕੀ ਕੁਛ ਬਣਾ ਕੇ ਥੱਲੇ ਸੂੰਦੀ ਹੋਊਗੀ। ਜਾਤ ਕੁਆਲਿਟੀ, ਬਾਕੀ ਪਲੀ ਸੰਭੀ ਤੇ ਬਾਈ ਦਾ ਖੇਤ ਦੇ ਵਿੱਚ ਘਰ ਆ। ਓਏ ਸੱਜਣੋ, ਵੇਖਿਓ ਵਹਿੜ, ਜਿਵੇਂ ਕਹਿ ਦਈਏ ਨਾ ਵੇਖ ਕੇ ਭੁੱਖ ਲਹਿੰਦੀ ਆ ਤੇ ਉਹ ਗੱਲ ਆ। ਬਹੁਤ ਸੋਹਣੇ ਰੰਗ ਰੂਪ ਦੀ ਤੇ ਬੜੀ ਪਲੀ ਸੰਭੀ ਤੇ ਨਿੱਗਰ ਵੱਛੀ, ਤੀਜਾ ਸੂਆ ਸੂੰਦੀ, ਚੰਗੇ ਦੁੱਧ ਵਾਲੀ। ਜੇ ਗਾਂ ਘਰੇ ਰੱਖਣੀ ਭਾਲਦੇ ਆ ਤੇ ਕਨੈਕਟ ਵੀਰ ਨਾਲ ਕਰ ਲਿਓ, ਨੰਬਰ ਸਕਰੀਨ ਤੇ ਆ। ਰੇਟ ਵੀਰ ਇਹਦਾ ਫਿਰ ਕੀ ਕਰਾਂਗੇ?
ਰੇਟ ਇਹਦਾ ਕਰਦੇ 1,15,000 ਰੁਪਏ ਜੀ।
ਇਹਦੀ ਜਿਹੜੀ ਡਿਮਾਂਡ ਕਰਦੇ ਆ 1,15,000 ਰੁਪਈਆ ਕਰਦੇ ਆ।
ਹਾਂਜੀ ਹਾਂਜੀ।
ਤੇ ਜਿਹੜਾ ਭੈਣ ਭਰਾ ਕੋਈ ਫੋਨ ਲਾਉਂਦਾ ਜਾਂ ਕੋਈ ਗੱਲਬਾਤ ਹੁੰਦੀ ਆ ਤੇ ਕਿੰਨਾ ਕੁ ਮਾਣ ਤਾਨ ਕਰ ਦਈਏ?
ਕਰਦਾ ਮਾਣ ਤਾਨ।
ਫਿਰ ਵੀ ਮਾੜਾ ਜਿਹਾ ਤਾਂ ਕਰ ਕੁਰ ਦੇ, ਮੇਰੇ ਆਖੇ ਕਿੰਨਾ ਕਰਦਾ, ਫਿਰ ਉਹਨਾਂ ਆਖੇ ਕਿੰਨਾ ਕਰੇਗਾ?
5000 ਰੁਪਏ ਮਾਣ ਤਾਨ ਕਰਨਾ ਹੈ।
ਇੱਕ 10 ਦੀ ਦੇ ਦਈਏ।
ਹਾਂਜੀ, ਦੇ ਦਾਂਗੇ ਦਾ।
ਤੇ ਉਹਦੇ ਚੋਂ ਵੀ ਚੱਲ ਜਿਹੜਾ ਭੈਣ ਭਰਾ ਦਾ ਕਿਰਾਇਆ ਭਾੜਾ ਛੱਡ ਦਿਆਂਗੇ, ਹਨਾ?
ਕਰਦਾ ਛੱਡਦਾ ਛੱਡਦਾ।
1,10,000 ਰੁਪਈਆ। ਨਹੀਂ ਠੀਕ ਆ ਵੀਰੇ, ਧੰਨਵਾਦ ਆ ਤੇਰਾ। ਸੱਜਣੋ, 1,10,000 ਰੁਪਈਆ ਵੀਰ ਨਾਲ ਤੁਹਾਡਾ ਮੈਂ ਰੇਟ ਜਿਹੜਾ ਤੈਅ ਕਰਾਇਆ ਤੇ ਜਿਹਦੇ ਚੋਂ ਪਿਆਰ ਮੁਹੱਬਤ ਤੁਸੀਂ ਕਿੰਨਾ ਕਰਾ ਲੈਣਾ ਉਹ ਤੁਹਾਡੇ ਤੇ ਡਿਪੈਂਡ ਰਹੂਗਾ। ਤੇ ਬਾਕੀ ਜਦੋਂ ਗਊ ਕੋਲੇ ਆ ਕੇ ਵੇਖੀ ਨਾ ਤੇ ਜਿਵੇਂ ਕਹਿ ਦਈਏ ਭੁੱਖ ਲਹਿੰਦੀ ਹੈ ਤੇ ਕਰਮ ਵਾਲੀ ਉਹ ਚੀਜ਼ ਆ। ਬਹੁਤ ਹੀ ਸ਼ਾਨਦਾਰ ਵਹਿੜ ਆ। ਜਿੰਨਾ ਬਾਈ ਨੇ ਦੁੱਧ ਦੱਸਿਆ, ਗਰੰਟੀ ਆ ਇਸ ਗੱਲ ਦੀ ਕਿ ਇਹ ਗਾਂ ਨੇ ਦੁੱਧ ਦਿੱਤਾ।
ਮਸ਼ੀਨ ਤੇ ਚੋਈ ਲੱਗੀ ਹੈ, ਮਸ਼ੀਨ ਤੇ ਲੱਗੀ।
ਮਸ਼ੀਨ ਤੇ ਵੀ ਲੱਗੀ ਤੇ ਹੱਥੀਂ ਵੀ ਚੋ ਸਕਦਾ, ਕਿਉਂਕਿ ਥਣ ਬਾਹਲਾ ਕੰਮ ਦਾ ਲੱਗਾ, ਹਨਾ?
ਹੱਥੀਂ, ਹਾਂਜੀ ਹਾਂਜੀ, ਹੱਥੀਂ। ਹਾਂਜੀ ਹਾਂਜੀ ਹਾਂਜੀ, ਵਧੀਆ ਜੀ।
ਤੇ ਦੋ ਦੋ ਸੂਏ ਸੂਈ ਵੱਛੀਆਂ ਹੀ ਦਿੱਤੀਆਂ ਨਾ, ਹਨਾ?
ਹਾਂਜੀ, ਵੱਛੀਆਂ ਜੀ, ਵੱਛੀਆਂ। ਹਾਂਜੀ ਹਾਂਜੀ।
ਜਿਵੇਂ ਤੂੰ ਦੱਸਿਆ ਵੀ ਦੋ ਵੱਛੀਆਂ ਇਹਦੀਆਂ ਆ ਗਈਆਂ ਤੇ ਪਸ਼ੂ ਜ਼ਿਆਦੇ ਆ ਤਾਂ ਕਰਕੇ ਵੇਚਦੇ ਹਨਾ।
ਹਾਂਜੀ ਹਾਂਜੀ ਹਾਂਜੀ।
ਸੱਜਣੋ, ਮੈਂ ਨਾ ਤੁਹਾਨੂੰ ਕੈਮਰਾ ਬਾਹਰ ਵੀ ਮਾਰ ਕੇ ਵਿਖਾ ਦਿੰਦਾ, ਕਿਉਂਕਿ ਵੀਰ ਨਾਲ ਗੱਲਾਂ ਬਾਤਾਂ ਹੋਈਆਂ ਜਿਹਦੇ ਕਾਰਨ ਕਹਿੰਦਾ ਆਪਾਂ ਵਹਿੜ ਵਿਕਾਊ ਕੀਤੀ ਆ। ਮਾਲ ਆ ਸੱਜਣੋ ਜ਼ਿਆਦੇ, ਚੈੱਕ ਕਰ ਲਓ। ਕੋਈ ਐ ਨਹੀਂ ਹੈਗੀ ਗੱਲ, ਘਰ ਦੇ ਪਸ਼ੂ ਆ ਸਾਰੇ, ਤੇ ਜਿਹਦੇ ਕਾਰਨ ਉਹ ਵਹਿੜ ਵਿਕਾਊ ਕੀਤੀ ਆ। ਧੰਨਵਾਦ ਤੁਹਾਡਾ, ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ।